ਇਨਾ ਫੁਲਸਰ ਮਾਹੌਲ ਬਣਿਆ ਐਮੀ ਅੱਛੀ ਕਿਸਮਤ ਨੇ ਮੇਰਾ ਸਾਥ ਦਿੱਤਾ ਕਿ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਨਗਰੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਚ ਹਾਜ਼ਰ ਹੋਇਆ ਤੇ ਬਹੁਤ ਅੱਛਾ ਲੱਗਿਆ ਅੱਜ 16 ਸਤ 288 ਨਿਸ਼ਾਨ ਸਾਹਿਬ ਤੇ ਉਹ ਵੀ ਇੱਛਾ ਪੂਰੀ ਹੋਈ ਪ੍ਰਮਾਤਮਾ ਨੇ ਬਹੁਤ ਮਿਹਰਬਾਨੀ ਕੀਤੀ ਔਰ ਮੈਨੂੰ ਇਨਾ ਚੰਗਾ ਲੱਗਿਆ ਮੇਰੇ ਮਨ ਅੰਦਰ ਪੂਰੀ ਕੁਲਾਸਵਰ ਪੂਰੀਆਂ ਖੁਸ਼ੀਆਂ ਭਰਪੂਰ ਨੇ ਬਹੁਤ ਵਧੀਆ ਜੀ ਕਿਸਮਤ ਇਹਨੂੰ ਕਹਿੰਦੇ ਆ ਇਹਨੂੰ ਹੀ ਗੁੱਡ ਲੱਕ ਕਹਿੰਦੇ ਜਦੋਂ ਤੁਹਾਨੂੰ ਗੁਰਦੁਆਰਾ ਸਾਹਿਬ ਕਿਸੇ ਐਸੀ ਜਗ੍ਹਾ ਤੇ ਜਿੱਥੇ ਤੁਹਾਨੂੰ ਪਰਮਪੀਤਾ ਪ੍ਰਮਾਤਮਾ ਨਾਲ ਜੁੜਨ ਦਾ ਮੌਕਾ ਮਿਲਦਾ ਤੇ ਸਭ ਤੋਂ ਵੱਡਾ ਇਹ ਕਿਸਮਤ ਕਹਿ ਸਕਦੇ ਆ ਅੱਜ ਮੇਰੇ ਹਿੱਸੇ ਇਹਨਾਂ ਖੂਬਸੂਰਤ ਮਾਹੌਲ ਬਣਿਆ ਐਮੀ ਅੱਛੀ ਕਿਸਮਤ ਨੇ ਮੇਰਾ ਸਾਥ ਦਿੱਤਾ ਕਿ ਮੈਂ ਸ਼੍ਰੀ ਅਮਰਤ ਸਭ ਸਾਹਿਬ ਸ਼੍ਰੀ ਗੁਰੂ ਰੰਦਾਸ ਜਹਾਂਬ ਜੀ ਦੀ ਲਗਰੀ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਣਾ ਚਾਹਰ ਹੋਇਆ ਤੇ ਬਹੁਤ ਅੱਛਾ ਲੱਗਿਆ ਅੱਜ ਚੋਲਾ ਸਾਹਿਬ ਵੀ ਸੁਖਿਆਸੀ ਨਿਸ਼ਾਨ ਸਾਹਿਬ ਤੇ ਉਹ ਵੀ ਇੱਛਾ ਪੂਰੀ ਹੋਈ ਪਰ ਪ੍ਰਮਾਤਮਾ ਨੇ ਬਹੁਤ ਮਿਹਰਬਾਨੀ ਕੀਤੀ ਔਰ ਮੈਨੂੰ ਇਨਾ ਚੰਗਾ ਲੱਗਿਆ ਮੇਰੇ ਮਨ ਅੰਦਰ ਕੋਈ ਕੁਲਾਸਰ ਪੂਰੀਆਂ ਖੁਸ਼ੀਆਂ ਭਰਪੂਰ ਨੇ ਮੈਨੂੰ ਬਹੁਤ ਵੱਡਾ ਅਸ਼ੀਰਵਾਦ ਮਿਲਿਆ ਜੀ ਐਤਾ ਵੀ ਤੁਹਾਡੀ ਪਾਸੇ ਦੁਨੀਆ ਕੀਰਤਨ ਸ਼ਰਧ ਕੀ ਕਰਦੇ ਰਹੇ ਜੀ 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 ਅੱਜ ਵੀ ਕਰਦਾ ਜੀ ਅੱਜ ਵੀ ਕਰਦਾ ਹੁਣ ਵੀ ਕਰਦਾ ਤੇ ਬਸ ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਤੰਦਰੁਸਤ ਰੱਖੇ ਹੱਸਦਾ ਬਸਦਾ ਰੱਖੇ ਔਰ ਰੱਖਦਾ ਵੀਆ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਣਾ ਇੱਥੇ ਆ ਕੇ ਜਿਹੜਾ ਮਨ ਖੁਸ਼ ਹੋਇਆ ਜਿਹੜਾ ਇੱਕ ਨਿਰੋਗੀ ਕਾਇਆ ਹੋਈ ਆ ਉਹ ਮੈਂ ਮਹਿਸੂਸ ਕਰ ਸਕਦਾ ਤੇ ਇੱਕ ਬਾਤ ਦੱਸ ਸਕਦੀ ਹਾਂ ਜੀ 31 ਤੋਂ ਸ਼ੁਰੂ ਹੋ ਰਿਹਾ ਜਿਸਰੀ ਪਟਨਾ ਸਾਹਿਬ ਤੋਂ ਤੇ ਉਹਦੇ ਜਾਗਰਤੀ ਦੇ ਨਾਤੇ ਆ ਉਹਦੇ ਪ੍ਰਬਾਤ ਸ੍ਰੀ ਦਾ ਜਿਹੜਾ ਗੀਤ ਹੈ ਉਹ ਵੀ ਅਸੀਂ ਤਿਆਰ ਕਰ ਰਹੇ ਇਹ ਸੇਵਾ ਮੈਨੂੰ ਮੌਕਾ ਮਿਲਦਾ ਰਹਿੰਦਾ ਔਰ ਮੇਰਾ ਭਾਗ ਅੱਛੇ ਨੇ ਕਿ ਅੱਜ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ बाबा दीप सिंह जी के चरणा चाहे हाज़िर होया है। और ये खुशी मैं बयान नहीं लफ्जा च कर सकता बहुत बेअंत खुशी वाहगुरू जी का खालसा वाहू